ਹੜ੍ਹਾਂ ਦੀ ਮਾਰ ਵਿਚਾਲੇ ਸੀਐਮ ਸੈਣੀ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਿਖੀ ਚਿੱਠੀ, ਕਿਹਾ ਇਸ ਔਖੀ ਘੜੀ ਹਰਿਆਣਾ ਪੰਜਾਬ ਦੇ ਨਾਲ, ਜਿੱਥੇ ਵੀ ਕਹੋਗੇ ਉੱਥੇ ਤੁਰੰਤ ਪਹੁੰਚਾਵਾਂਗੇ ਮਦਦ। ਰਾਜਾ ਵੜਿੰਗ ਦੀ ਕਾਂਗਰਸੀ ਵਰਕਰਾਂ ਨੂੰ ਨਿਰਦੇਸ਼, ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਲੋੜਵੰਦਾਂ ਦੀ ਮਦਦ ਕਰਨ ਨੂੰ ਕਿਹਾ। ਐਮਐਲਏ ਤੇ ਸਾਂਸਦਾਂ ਨੂੰ ਵੀ ਇੱਕ ਮਹੀਨੇ ਦੀ ਤਨਖਾਹ ਰਾਹਤ ਕੋਸ਼ 'ਚ ਜਮ੍ਹਾਂ ਕਰਵਾਉਣ ਦੀ ਅਪੀਲ। ਹਰਿਆਣਾ ਸਰਕਾਰ ਦਾ ਮਹਿਲਾਵਾਂ ਨੂੰ ਵੱਡਾ ਤੋਹਫਾ, ਪ੍ਰਤੀ ਮਹੀਨਾ ਮਿਲਣਗੇ ਇੱਕੀ ਸੌ ਰੁਪਏ। ਦੀਨ ਦਿਆਲ ਲక్ష్ਮੀ ਲਾਡੋ ਯੋਜਨਾ ਤਹਿਤ ਮਿਲੇਗੀ ਰਾਸ਼ੀ, ਕਰੀਬ ਪੱਚੀ ਲੱਖ ਔਰਤਾਂ ਨੂੰ ਪਹੁੰਚੇਗਾ ਫਾਇਦਾ। ਪੰਜਾਬ ਸਰਕਾਰ ਦੀ ਵਨ ਟਾਈਮ ਸੈਟਲਮੈਂਟ ਸਕੀਮ ਇਕੱਤੀ ਅਗਸਤ ਨੂੰ ਹੋਵੇਗੀ ਖਤਮ। ਬਿਨਾਂ ਜੁਰਮਾਨੇ ਅਤੇ ਵਿਆਜ ਦੇ ਪ੍ਰਾਪਰਟੀ ਟੈਕਸ ਦਾ ਭੁਗਤਾਨ ਕਰਨ ਦਾ ਆਖਰੀ ਮੌਕਾ। ਇਕੱਤੀ ਅਗਸਤ ਤੋਂ ਬਾਅਦ ਡਿਫਾਲਟਰਾਂ ਖਿਲਾਫ ਹੋਵੇਗੀ ਕਾਰਵਾਈ। ਟਰੰਪ ਨੂੰ ਲੈ ਕੇ ਕੇਜਰੀਵਾਲ ਦਾ ਕੇਂਦਰ ਨੂੰ ਘੇਰਾ, ਕਿਹਾ ਜਿਹੜੇ ਦੇਸ਼ ਡਟ ਕੇ ਖੜੇ ਟਰੰਪ ਉਹਨਾਂ ਅੱਗੇ ਝੁਕਿਆ, ਪਰ ਸਾਡੇ ਪ੍ਰਧਾਨ ਮੰਤਰੀ ਦੀ ਪਤਾ ਨਹੀਂ ਕੀ ਮਜਬੂਰੀ, ਸਾਨੂੰ ਵੀ ਡਟ ਕੇ ਖੜਨ ਦੀ ਲੋੜ। ਬਿਕਰਮ ਸਿੰਘ ਮਜੀਠੀਆ ਦੀ ਮੁੜ ਵਧੀ ਨਿਆਇਕ ਹਿਰਾਸਤ, ਮੋਹਾਲੀ ਕੋਰਟ ਨੇ ਛੇ ਸਤੰਬਰ ਤੱਕ ਭੇਜਿਆ ਜੇਲ੍ਹ। ਬੈਰਕ ਬਦਲਣ ਦੀ ਮੰਗ ਤੇ ਤੀਹ ਅਗਸਤ ਨੂੰ ਹੋਵੇਗੀ ਸੁਣਵਾਈ। ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਅਕਾਲੀ ਦਲ ਦੇ ਪ੍ਰਧਾਨ Sukhbir Singh Badal, land pooling scheme ਵਾਪਸ ਹੋਣ ਤੇ ਕੀਤੀ ਅਰਦਾਸ, ਹੋਰ ਆਗੂ ਵੀ ਨਾਲ ਰਹੇ ਮੌਜੂਦ।
ਸੂਬੇ ਭਰ ਚ ਆਫਤ, ਹੜ੍ਹਾਂ ਦੀ ਮਾਰ।
ਗਰਾਊਂਡ ਜ਼ੀਰੋ ਤੇ News18 ਦੀ ਟੀਮ ਪਹੁੰਚੀ ਹੈ।
ਡੁੱਬ ਗਏ ਪਿੰਡਾਂ ਦੇ ਪਿੰਡ, ਵਿਗੜ ਗਏ ਹਾਲਾਤ।
ਡਰਾਉਣ ਵਾਲੀਆਂ ਤਸਵੀਰਾਂ ਨੇ।
ਬੰਨ ਟੁੱਟ ਗਿਆ, ਛੇਤੀ ਭੱਜਾ, ਬੰਨ ਟੁੱਟ ਗਿਆ, ਛੇਤੀ।
ਹਰ ਪਾਸੇ ਜਲ ਥਲ ਹੈ।
ਕੁਦਰਤੀ ਮਾਰ, ਪਰ ਅਸੀਂ ਨਹੀਂ ਛੱਡਾਂਗੇ ਸਾਥ।
ਰਾਵੀ ਦਰਿਆ ਦੇ ਸਾਰੇ ਫਲੱਡ ਗੇਟ ਖੋਲ ਦਿੱਤੇ ਗਏ ਆ।
ਲੋਕਾਂ ਦੀਆਂ ਮੁਸ਼ਕਲਾਂ ਨੇ ਉਹ ਉਹਨਾਂ ਦਿਨਾਂ 'ਚ ਹੋਰ ਵੱਧ ਸਕਦੀਆਂ ਨੇ।
ਫਿਰੋਜ਼ਪੁਰ ਦਾ ਸਰਹੱਦੀ ਪਿੰਡ ਜਿਹੜਾ ਗੱਟੀ ਰਾਜੋਕੇ,
ਫਾਜ਼ਿਲਕਾ ਦੇ ਪਿੰਡ ਕਾਵਾਂਵਾਲੀ ਦਾ ਇਹ ਓਵਰਬ੍ਰਿਜ ਹੈ।
ਮਿਆਣੀ ਬਾਕਰਪੁਰ ਬੰਨ ਖੇਤਰ ਜਿਹੜਾ ਹੈਗਾ ਉੱਥੋਂ ਦੀਆਂ ਸਾਂਝੀਆਂ ਕਰ ਰਹੇ ਹਾਂ। ਢਾਈ ਲੱਖ ਕਿਊਸਿਕ ਪਲੱਸ ਪਾਣੀ ਛੱਡਿਆ ਜਾ ਰਿਹਾ।
News18 ਤੇ ਤੁਹਾਡੇ ਇਲਾਕੇ ਦੀ ਹਰ ਤਸਵੀਰ। ਸਭ ਤੋਂ ਵੱਡੀ ਟੀਮ ਦੇ ਨਾਲ ਸਭ ਤੋਂ ਵੱਡੀ ਕਵਰੇਜ।
News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਪੰਜਾਬ ਦੇ ਸੱਤ ਜ਼ਿਲ੍ਹੇ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਹੇਠ ਨੇ, ਦਰਿਆ ਉਫਾਨ ਤੇ ਨੇ, ਨੈਸ਼ਨਲ ਹਾਈਵੇ ਡੁੱਬੇ ਹੋਏ ਨੇ। ਪੁਲਿਸ, ਸਥਾਨਕ ਪ੍ਰਸ਼ਾਸਨ, ਐਨਡੀਆਰਐਫ ਤੇ ਫੌਜ ਨੇ ਮੋਰਚਾ ਸੰਭਾਲਿਆ ਹੋਇਆ। ਪੂਰੇ ਪੰਜਾਬ ਦੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਖਾਸ ਕਰਕੇ ਉਹਨਾਂ ਜ਼ਿਲ੍ਹਿਆਂ ਦੀ ਜਿੱਥੇ ਹੜ੍ਹਾਂ ਦੀ ਮਾਰ ਪਈ ਹੈ। ਛੇ ਤਸਵੀਰਾਂ ਰਾਹੀਂ ਦੇਖੋ ਇਸ ਵੇਲੇ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੀ ਤਸਵੀਰ, ਕਿਸ ਢੰਗ ਦੇ ਨਾਲ ਜਲਥਲ ਹੈ ਪੰਜਾਬ, ਪਾਣੀ ਪਾਣੀ ਹੈ ਪੰਜਾਬ, ਤਬਾਹੀ ਹੈ ਪੰਜਾਬ ਦੇ ਵਿੱਚ। ਕਿਵੇਂ ਪਾਣੀ ਨੇ ਬਰਬਾਦ ਕਰ ਦਿੱਤਾ ਏ, ਫਸਲਾਂ ਨੂੰ ਬਰਬਾਦ ਕੀਤਾ ਹੈ, ਲੋਕਾਂ ਦੇ ਆਸ਼ਿਆਨੇ ਢਾਹ ਦਿੱਤੇ ਨੇ, ਲੋਕ ਘਰੋਂ ਬੇਘਰ ਹੋ ਚੁੱਕੇ ਨੇ ਤੇ ਘਰ ਛੱਡਣ ਲਈ ਮਜਬੂਰ ਨੇ, ਰਾਹਤ ਕੈਂਪਾਂ ਦੇ ਵਿੱਚ ਪਨਾਹ ਲੈਣੀ ਪਈ ਹੈ। ਪਰ ਇਸ ਦੇ ਨਾਲ ਹੀ ਚਾਹੇ ਲੋਕ ਆਪਣੇ ਪੱਧਰ ਤੇ ਮਦਦ ਕਰ ਰਹੇ ਹੋਣ, ਐਨਡੀਆਰਐਫ ਦੀਆਂ ਟੀਮਾਂ ਦੇ ਨਾਲ ਨਾਲ ਐਸਡੀਆਰਐਫ ਅਤੇ ਫੌਜ ਦੇ ਵੀ ਮੋਰਚਾ ਸੰਭਾਲਿਆ ਹੋਇਆ ਹੈ, ਏਅਰ ਫੋਰਸ ਦੇ ਵੱਲੋਂ ਮੋਰਚਾ ਸੰਭਾਲਿਆ ਗਿਆ ਹੈ, ਐਸਜੀਪੀਸੀ ਦੇ ਨਾਲ ਨਾਲ ਕਈ ਸਿੱਖ ਸੰਸਥਾਵਾਂ ਅੱਗੇ ਆਈਆਂ ਨੇ, ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ, ਅਧਿਕਾਰੀ, ਡੀਸੀ, ਐਸਐਸਪੀ ਸਾਰੇ ਲੱਗੇ ਹੋਏ ਨੇ ਇਸ ਵੇਲੇ। ਪਰ ਪਾਣੀ ਇਸ ਵੇਲੇ ਪਿੰਡਾਂ ਦੇ ਵਿੱਚ ਵੜ ਚੁੱਕਿਆ ਏ, ਘਰਾਂ ਦੇ ਵਿੱਚ ਵੜ ਚੁੱਕਿਆ ਏ, ਫਸਲਾਂ ਨੂੰ ਡੁਬੋ ਚੁੱਕਿਆ ਏ। ਕਈ ਥਾਂ ਤਾਂ ਪਾਣੀ ਅੱਠ ਅੱਠ ਦਸ ਦਸ ਫੁੱਟ ਤੱਕ ਵੀ ਪਹੁੰਚ ਗਿਆ ਏ ਅਤੇ ਆਰਮੀ ਦੇ ਵੱਲੋਂ ਖਾਸ ਆਧੁਨਿਕ ਹਾਈਟੈਕ ਮਸ਼ੀਨਾਂ ਦੇ ਨਾਲ ਲੋਕਾਂ ਤੱਕ ਮਦਦ ਪਹੁੰਚਾਈ ਜਾ ਰਹੀ ਹੈ। ਤਾਂ ਛੇ ਤਸਵੀਰਾਂ ਜਿੱਥੇ ਸਾਫ਼ ਨਜ਼ਰ ਆ ਰਿਹਾ ਹੈ ਕਿ ਪਾਣੀ ਦਰਿਆਵਾਂ ਦੇ ਵਿੱਚ ਚੜ੍ਹਿਆ ਹੋਇਆ ਏ, ਉਫਾਨ ਤੇ ਨੇ ਦਰਿਆ ਤੇ ਪਾਣੀ ਪੁਲਾਂ ਤੋਂ ਵੀ ਪਾਰ ਹੋ ਚੁੱਕਿਆ ਏ, ਪੁਲਾਂ ਦੇ ਉੱਪਰ ਨੂੰ ਨਿਕਲ ਰਿਹਾ ਹੈ ਪਾਣੀ ਤੇ ਨੈਸ਼ਨਲ ਹਾਈਵੇ ਡੁੱਬ ਚੁੱਕੇ ਨੇ, ਸੜਕਾਂ ਨਜ਼ਰ ਨਹੀਂ ਆ ਰਹੀਆਂ। ਏਅਰ ਫੋਰਸ ਦੇ ਵੱਲੋਂ ਬਹੁਤ ਸਾਰੇ ਥਾਵਾਂ ਤੇ ਲੋਕਾਂ ਨੂੰ ਏਅਰ ਲਿਫਟ ਕੀਤਾ ਗਿਆ। ਸੀਐਮ ਮਾਨ ਦਾ ਆਪਣਾ ਹੈਲੀਕਾਪਟਰ ਜੋ ਪੰਜਾਬ ਸਰਕਾਰ ਦਾ, ਉਸ ਦੇ ਰਾਹੀਂ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਪਰ ਘਰਾਂ ਦੇ ਘਰ ਡੁੱਬ ਚੁੱਕੇ ਨੇ, ਲੋਕ ਘਰੋਂ ਬੇਘਰ ਹੋ ਚੁੱਕੇ ਨੇ ਅਤੇ ਰਾਹਤ ਕੈਂਪਾਂ ਦੇ ਵਿੱਚ ਪਨਾਹ ਲੈਣ ਲਈ ਮਜਬੂਰ ਨੇ। ਇਹ ਸਥਿਤੀ ਹੈ ਇਸ ਵੇਲੇ ਪੰਜਾਬ ਦੇ ਖਾਸ ਕਰ ਸੱਤ ਜ਼ਿਲ੍ਹਿਆਂ ਦੀ ਜਿੱਥੇ ਇਸ ਵੇਲੇ ਜਲ ਥਲ ਹੈ। ਇਸ ਦੇ ਨਾਲ ਹੀ ਤਿੰਨ ਤਸਵੀਰਾਂ ਦੇਖੋ ਜਿੱਥੇ ਪਾਣੀ ਦੀ ਜ਼ਿਆਦਾ ਮਾਰ ਪਈ ਹੈ। ਕਿਹੜੀ ਇਹ ਜਗ੍ਹਾ ਹੈ? ਦਰਅਸਲ ਦੀਨਾ ਨਗਰ ਦੇ ਇਹ ਇਲਾਕਾ ਹੈ ਜਿੱਥੇ ਜ਼ਿਆਦਾ ਮਾਰ ਪੈ ਰਹੀ ਹੈ। ਏਅਰ ਫੋਰਸ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ, ਹੜ੍ਹ ਦੇ ਵਿੱਚ ਫਸੇ ਲੋਕਾਂ ਨੂੰ ਬਚਾਇਆ ਜਾ ਰਿਹਾ ਹੈ, ਏਅਰ ਲਿਫਟ ਕੀਤਾ ਜਾ ਰਿਹਾ ਹੈ, ਲੋੜਵੰਦਾਂ ਤੱਕ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ, ਮਦਦ ਜ਼ਰੂਰ ਕੀਤੀ ਜਾ ਰਹੀ ਹੈ, ਚਾਹੇ ਏਅਰ ਫੋਰਸ ਹੋਵੇ ਤੇ ਚਾਹੇ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਤਸਵੀਰਾਂ ਦੇ ਵਿੱਚ ਬਿਆਨ ਹੋ ਰਿਹਾ ਹੈ ਕਿ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਜਿਹੜੇ ਪੀੜਤ ਲੋਕ ਨੇ, ਜਿਹੜੇ ਹੜ੍ਹਾਂ ਦੇ ਵਿੱਚ ਘਿਰੇ ਹੋਏ ਨੇ, ਜਿਹੜੇ ਕਿਤੇ ਆ ਜਾ ਨਹੀਂ ਸਕਦੇ, ਜਿਹੜੇ ਇਸ ਵੇਲੇ ਘਰਾਂ ਦੀਆਂ ਛੱਤਾਂ ਤੇ ਨੇ, ਫਸਟ ਫਲੋਰ ਤੇ ਨੇ, ਚੁੱਲ੍ਹਿਆਂ ਦੇ ਵਿੱਚ ਅੱਗ ਨਹੀਂ ਮਚ ਰਹੀ, ਪਰੇਸ਼ਾਨੀ ਹੈ ਤੇ ਇਸ ਕਰਕੇ ਉਹਨਾਂ ਨੂੰ ਰਸਦ ਪਹੁੰਚਾਈ ਜਾ ਰਹੀ ਹੈ। ਇਸ ਦੇ ਨਾਲ ਹੀ ਜਿਹੜੇ ਹੜ੍ਹਾਂ ਦੇ ਵਿੱਚ ਫਸੇ ਹੋਏ ਲੋਕ ਨੇ ਉਹਨਾਂ ਨੂੰ ਏਅਰ ਲਿਫਟ ਕੀਤਾ ਜਾ ਰਿਹਾ ਹੈ। ਏਅਰ ਫੋਰਸ ਦੇ ਵੱਲੋਂ ਵੀ ਕਮਾਨ ਸੰਭਾਲੀ ਗਈ ਹੈ, ਪੰਜਾਬ ਸਰਕਾਰ ਦੇ ਵੱਲੋਂ ਵੀ, ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਪਰ ਹਾਲੇ ਪੰਜਾਬ ਦਾ ਵੱਡਾ ਹਿੱਸਾ ਹੜ੍ਹਾਂ ਦੀ ਮਾਰ ਦੇ ਹੇਠ ਹੈ। ਸੱਤ ਜ਼ਿਲ੍ਹੇ ਹੜ੍ਹਾਂ ਦੀ ਮਾਰ ਦੇ ਹੇਠ ਨੇ। ਅੱਗੇ ਵਧਦੇ ਹਾਂ, ਫਾਜ਼ਿਲਕਾ ਦੇ ਕਰੀਬ ਵੀਹ ਸਰਹੱਦੀ ਪਿੰਡ ਵੀ ਹੜ੍ਹਾਂ ਦੀ ਲਪੇਟ ਦੇ ਵਿੱਚ ਨੇ। ਲੋਕ ਆਪਣੇ ਘਰਾਂ ਨੂੰ ਤਾਲੇ ਲਾ ਕੇ ਸੁਰੱਖਿਅਤ ਥਾਵਾਂ ਵੱਲ ਜਾ ਰਹੇ ਨੇ। ਲੋਕਾਂ ਨੇ ਘਰ ਲੋਕਾਂ ਦੇ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ ਤੇ ਲੋਕ ਪ੍ਰਸ਼ਾਸਨ ਤੋਂ ਕਿਸ਼ਤੀਆਂ ਦੀ ਮੰਗ ਕਰ ਰਹੇ ਨੇ, ਖਾਸ ਕਰ ਜ਼ਰੂਰਤ ਦਾ ਸਮਾਨ ਮੰਗਵਾ ਰਹੇ ਨੇ। ਤਸਵੀਰਾਂ ਦੇਖੋ, ਇਹ ਫਾਜ਼ਿਲਕਾ ਫਾਜ਼ਿਲਕਾ ਦੀਆਂ ਨੇ ਜਿੱਥੇ ਹੜ੍ਹਾਂ ਦੇ ਨਾਲ ਹਾਹਾਕਾਰ ਹੈ, ਪਿੰਡ ਦੇ ਪਿੰਡ ਡੁੱਬ ਚੁੱਕੇ ਨੇ, ਪੰਜਾਬ ਜਲਥਲ ਹੈ। ਲੋਕ ਆਪਣੇ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ ਨਾਲ ਲੈ ਕੇ ਪਲਾਇਨ ਕਰ ਰਹੇ ਨੇ, ਸੁਰੱਖਿਅਤ ਥਾਵਾਂ ਵੱਲ ਜਾ ਰਹੇ ਨੇ, ਆਪਣਾ ਜ਼ਰੂਰੀ ਸਮਾਨ ਲੈ ਕੇ ਜਾ ਰਹੇ ਨੇ। ਔਰਤਾਂ ਦੇਖੋ ਕਿ ਲੱਖ ਲੱਖ ਤੱਕ ਪਾਣੀ ਪਹੁੰਚ ਚੁੱਕਿਆ ਏ, ਜਿੱਥੇ ਘਰ ਦਾ ਜ਼ਰੂਰੀ ਸਮਾਨ ਲੈ ਕੇ ਜਾ ਰਹੇ ਨੇ, ਕਿਉਂਕਿ ਘਰਾਂ ਦੇ ਵਿੱਚ ਤਾਂ ਪਾਣੀ ਵੜ ਚੁੱਕਿਆ ਏ ਤੇ ਘਰਾਂ ਦੀਆਂ ਇਮਾਰਤਾਂ ਵੀ ਢਹਿ ਢੇਰੀ ਹੋ ਸਕਦੀਆਂ ਨੇ, ਦਿੱਕਤ ਆ ਸਕਦੀ ਹੈ ਤੇ ਲੋਕ ਕਿਸ਼ਤੀਆਂ ਦੀ ਮੰਗ ਕਰ ਰਹੇ ਨੇ ਤਾਂ ਜੋ ਕਿਸ਼ਤੀਆਂ ਦੀ ਮਦਦ ਦੇ ਨਾਲ ਸੁਰੱਖਿਅਤ ਥਾਵਾਂ ਤੇ ਜਾਇਆ ਜਾ ਸਕੇ, ਕੈਂਪਾਂ ਦੇ ਵਿੱਚ ਜਾਇਆ ਜਾ ਸਕੇ, ਰਾਹਤ ਕੈਂਪਾਂ ਦੇ ਵਿੱਚ ਜਾਇਆ ਜਾ ਸਕੇ।
ਤੂੰ ਮੈਨੂੰ ਦੱਸਿਆ, ਸਵੇਰੇ ਵੇਖ ਲਾਂਗੇ ਕੋਈ ਨੀ।
ਪਾਣੀ ਭਰ ਚੁੱਕਿਆ ਏ, ਬਰਬਾਦ ਹੋ ਚੁੱਕਿਆ ਏ, ਤਬਾਹੀ ਹੋ ਚੁੱਕੀ ਹੈ, ਫਸਲਾਂ ਬਰਬਾਦ ਹੋ ਚੁੱਕੀਆਂ ਨੇ, ਲੋਕ ਘਰੋਂ ਬੇਘਰ ਨੇ।
ਫਾਜ਼ਿਲਕਾ ਦੇ ਪਿੰਡਾਂ ਦੇ ਅੰਦਰ ਸਤਲੁਜ ਦਾ ਕਹਿਰ ਲਗਾਤਾਰ ਜਾਰੀ ਹੈ। ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਹਾਲਾਤ ਕਿਸ ਤਰ੍ਹਾਂ ਦੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਮੇਰੇ ਪੈਰ ਜਿਹੜੇ ਨੇ ਪ- ਪਾਣੀ 'ਚ ਡੁੱਬੇ ਹੋਏ ਨੇ। ਹਾਲਾਤ ਕਿਸ ਤਰ੍ਹਾਂ ਦੇ ਨੇ, ਲੋਕ ਢਾਣੀਆਂ ਛੱਡ ਕੇ ਗਏ ਚਲੇ ਨੇ, ਲੋਕ ਕਿਸ ਤਰ੍ਹਾਂ ਔਕੜਾਂ ਦੇ ਅੰਦਰ ਆ ਕੇ ਜਿਹੜਾ ਇਹ ਰਸਤਾ ਪਾਰ ਕਰ ਰਹੇ ਨੇ। ਤਸਵੀਰਾਂ ਸਾਫ਼ ਬਿਆਨ ਕਰਦੀਆਂ ਨੇ ਕਿ ਇਹਨਾਂ ਪਿੰਡਾਂ ਦੇ ਹਾਲਾਤ ਜਿਹੜੇ ਨੇ ਬਦ ਤੋਂ ਬੱਤਰ ਹੋ ਚੁੱਕੇ ਨੇ। ਉਹ ਮਹਿਲਾਵਾਂ ਨੂੰ ਦੇਖ ਸਕਦੇ ਹੋ ਕਿ ਮਹਿਲਾਵਾਂ ਕਿੰਨੀ ਔਖੀ ਘੜੀ ਦੇ ਅੰਦਰ, ਇਸ ਔਖੀ ਘੜੀ ਦੇ ਅੰਦਰ ਆਪਣੇ ਘਰਾਂ ਦਾ ਸਮਾਨ ਕੱਢ ਕੇ ਲੈ ਕੇ ਚੱਲੀਆਂ ਨੇ ਕਿ ਕਿੰਨਾ ਹਾਲਾਤਾਂ ਦੇ ਅੰਦਰ ਇਹ ਲੋਕ ਹੁਣ ਬੈਠੇ ਨੇ। ਵੱਡੀਆਂ ਪਰੇਸ਼ਾਨੀਆਂ, ਵੱਡੀਆਂ ਦਿੱਕਤਾਂ ਇਹਨਾਂ ਇਲਾਕਿਆਂ ਦੇ ਅੰਦਰ ਆਉਣੀਆਂ ਸ਼ੁਰੂ ਹੋ ਗਈਆਂ ਨੇ। ਇਸ ਤਸਵੀਰਾਂ ਖੁਦ ਇਹ ਦਰਦ ਬਿਆਨ ਕਰਦੀਆਂ ਨੇ। ਇਹ ਪਾਣੀ ਬੂਹੇ ਤੇ ਬਰਬਾਦੀ ਦਾ ਜਿਹੜਾ ਇਹ ਆਲਮ ਹੈ ਪਿੰਡਾਂ ਦੇ ਅੰਦਰ ਦਿਖਾਈ ਦੇ ਰਿਹਾ ਹੈ ਕਿ ਕਿ ਕਿਸ ਤਰ੍ਹਾਂ ਲੋਕ ਇਸ ਪਾਣੀ ਨੂੰ ਪਾਰ ਕਰ ਰਹੇ ਨੇ। ਵੱਡੀ ਸਮੱਸਿਆ ਇਸ ਇਲਾਕੇ ਦੇ ਅੰਦਰ ਜਿਹੜੀ ਹੈ ਇਸ ਵੇਲੇ ਸਤਲੁਜ ਦੇ ਪਾਣੀ ਨੇ ਵਸਾ ਰੱਖੀ ਹੈ। ਘਰਾਂ ਦੇ ਬੂਹਾ ਤੱਕ ਜਿਹੜਾ ਪਾਣੀ ਬਰਬਾਦੀ ਆ ਚੁੱਕੀ ਹੈ ਤੇ ਘਰਾਂ ਦੇ ਉੱਪਰ ਦੇਖ ਸਕਦੇ ਹੋ ਕਿ ਤਾਲੇ ਲੱਗ ਚੁੱਕੇ ਹਨ। ਇਹ ਹਾਲਾਤ ਨੇ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ।
ਤਾਂ ਪ੍ਰਦੀਪ ਕੁਮਾਰ ਮੇਰੇ ਸਹਿਯੋਗੀ ਦਿਖਾ ਰਹੇ ਸੀ ਫਾਜ਼ਿਲਕਾ ਦਾ ਹਾਲ, ਤੇ ਉਧਰ ਫਾਜ਼ਿਲਕਾ ਦੇ ਤੇਜਾ ਰੋਹਿਲਾ ਦੇ ਵਿੱਚ ਵੀ ਸਤਲੁਜ ਦਰਿਆ ਨੇ ਕਹਿਰ ਮਚਾਇਆ ਹੋਇਆ ਹੈ। ਹਾਲਾਤ ਇਸ ਕਦਰ ਨੇ ਕਿ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਪਾਣੀ ਪਹੁੰਚ ਚੁੱਕਿਆ ਹੈ ਤੇ ਲੋਕ ਘਰੋਂ ਬੇਘਰ ਹੋ ਚੁੱਕੇ ਨੇ। ਲੋਕਾਂ ਨੂੰ ਏਅਰ ਲਿਫਟ ਕੀਤਾ ਜਾ ਰਿਹਾ ਹੈ। ਛੱਤਾਂ ਤੋਂ ਹੈਲੀਕਾਪਟਰ ਦੀ ਮਦਦ ਦੇ ਨਾਲ ਲੋਕਾਂ ਨੂੰ ਰੱਸਿਆਂ ਦੇ ਨਾਲ ਲੈ ਕੇ ਹੈਲੀਕਾਪਟਰ ਦੇ ਰਾਹੀਂ ਉਹਨਾਂ ਨੂੰ ਏਅਰ ਲਿਫਟ ਕੀਤਾ ਜਾ ਰਿਹਾ ਹੈ। ਹਾਲਾਤ ਦੇਖੋ, ਜਿਹੜੇ ਲੋਕ ਇਸ ਵੇਲੇ ਘਰਾਂ ਦੇ ਵਿੱਚ ਸੁਰੱਖਿਅਤ ਨੇ ਉਹ ਇਹਨਾਂ ਤਸਵੀਰਾਂ ਰਾਹੀਂ ਇਹਨਾਂ ਦੀ ਹਾਲਤ ਦਾ ਅੰਦਾਜ਼ਾ ਲਾ ਸਕਦੇ ਨੇ ਕਿ ਲੋਕ ਘਰੋਂ ਬੇਘਰ ਹੋ ਚੁੱਕੇ ਨੇ, ਪਾਣੀ ਦੇ ਵਿੱਚ ਉਹਨਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ, ਕੰਮਕਾਰ ਉਹਨਾਂ ਦੇ ਬਿਲਕੁਲ ਰੁਕ ਚੁੱਕੇ ਨੇ, ਸਕੂਲ ਬੰਦ ਨੇ, ਦੁਕਾਨਾਂ ਬੰਦ ਨੇ, ਬਾਜ਼ਾਰ ਬੰਦ ਹੈ, ਜਾਨ ਜ਼ੋਖਮ ਦੇ ਵਿੱਚ ਹੈ। ਤੇ ਇਸ ਵੇਲੇ ਏਅਰ ਫੋਰਸ ਦੀ ਮਦਦ ਦੇ ਨਾਲ ਤੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਲੋਕ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ। ਲੋਕ ਘਰੋਂ ਬੇਘਰ ਹੋ ਚੁੱਕੇ ਨੇ। ਤਸਵੀਰਾਂ ਫਾਜ਼ਿਲਕਾ ਦੀਆਂ, ਤੇ ਇਹ ਕਾਵਾਂ ਵਾਲੀ ਪੁਲ ਹੈ ਜਿੱਥੇ ਹੁਣ ਉੱਪਰ ਪਾਣੀ ਓਵਰਫਲੋ ਹੋ ਚੁੱਕਿਆ ਏ। ਸਤਲੁਜ ਦਾ ਪਾਣੀ ਓਵਰਫਲੋ ਹੋ ਚੁੱਕਿਆ ਹੈ, ਪਾਣੀ ਪੁਲ ਦੇ ਉੱਪਰ ਦੀ ਨਿਕਲ ਰਿਹਾ ਏ। ਪਾਣੀ ਪੁਲ ਦੇ ਹੇਠਾਂ ਦੀ ਲੰਘਦਾ, ਇਹ ਤਾਂ ਕਹਾਵਤ ਤੁਸੀਂ ਸੁਣੀ ਹੋਵੇਗੀ, ਪਰ ਇੱਥੇ ਪਾਣੀ ਪੁਲ ਦੇ ਉੱਪਰੋਂ ਗੁਜ਼ਰ ਰਿਹਾ ਏ। ਕਾਵਾਂ ਵਾਲੀ ਪੁਲ ਹੈ ਇਹ ਫਾਜ਼ਿਲਕਾ ਦਾ। ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਪਾਣੀ ਨੇ ਤਬਾਹੀ ਮਚਾ ਦਿੱਤੀ ਹੈ ਤੇ ਵੱਡਾ ਹਿੱਸਾ ਪੰਜਾਬ ਦਾ ਇਸ ਵੇਲੇ ਪਾਣੀ ਦੀ ਮਾਰ ਦੇ ਹੇਠ ਹੈ।
ਲੈ ਜਾ ਲੈ ਜਾ ਲੈ ਜਾ, ਆ ਗਿਆ। ਲੋਕਾਂ ਦੇ ਘਰਾਂ ਦੇ ਅੰਦਰ ਤੱਕ ਜਿਹੜਾ ਪਾਣੀ ਦਾਖਲ ਹੋ ਚੁੱਕਿਆ ਹੈ। ਤਸਵੀਰਾਂ ਤੇਜਾ ਰੋਹਿਲਾ ਪਿੰਡ ਦੀਆਂ ਨੇ, ਜਿੱਥੇ ਦੇਖ ਸਕਦੇ ਹੋ ਕਿ ਕਿੰਨਾ ਲੋਕਾਂ ਦੇ ਘਰਾਂ ਦੇ ਅੰਦਰ ਜਿਹੜਾ ਪਾਣੀ ਦਾਖਲ ਹੋ ਚੁੱਕਿਆ। ਲੋਕਾਂ ਨੇ ਆਪਣੀ ਕੀਮਤੀ ਸਮਾਨ ਨੂੰ ਸੁਰੱਖਿਅਤ ਕਰਨ ਦੇ ਲਈ ਜਿਹੜਾ ਹੈ ਜਿਹੜਾ ਬੈਂਚ ਦੇ ਉੱਪਰ ਜਿਹੜਾ ਸਮਾਨ ਰੱਖ ਦਿੱਤਾ ਹੈ ਤੇ ਘਰਾਂ ਨੂੰ ਜਿਹੜਾ ਖਾਲੀ ਕਰ ਦਿੱਤਾ ਹੈ। ਘਰਾਂ ਦੇ ਅੰਦਰ ਜਿਹੜੇ ਤਾਲੇ ਲੱਗ ਗਏ ਨੇ, ਘਰਾਂ ਦੇ ਅੰਦਰ ਤਾਲੇ ਲੱਗ ਗਏ ਨੇ। ਕਿ ਕਿਸ ਤਰ੍ਹਾਂ ਦੇ ਜਿਹੜੇ ਤੁਸੀਂ ਤਸਵੀਰਾਂ ਦੇ ਅੰਦਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਨੇ ਉਹੀ ਸਿਰਫ ਘਰਾਂ ਦੇ ਅੰਦਰ ਮੌਜੂਦ ਨੇ। ਘਰਾਂ ਦੇ ਜਿਹੜੇ ਬੱਚੇ ਨੇ, ਬਜ਼ੁਰਗ ਨੇ, ਉਹਨਾਂ ਨੂੰ ਜਿਹੜਾ ਬਾਹਰ ਭੇਜ ਦਿੱਤਾ ਗਿਆ ਹੈ। ਇਹ ਕਿੰਨੀ ਔਖੀ ਘੜੀ ਦੇ ਅੰਦਰ ਇਹ ਮੁਸੀਬਤਾਂ ਦਾ ਸਾਹਮਣਾ ਕਰਦਿਆਂ ਹੋਇਆਂ ਇਸ ਸਮੇਂ ਨੂੰ ਜਿਹੜਾ ਪਾਰ ਕਰ ਰਹੇ ਨੇ। ਲੋਕਾਂ ਨੇ ਘਰਾਂ ਦੇ ਛੱਤਾਂ ਦੇ ਉੱਪਰ ਜਿਹੜਾ ਸਮਾਨ ਰੱਖਿਆ ਹੋਇਆ, ਤਸਵੀਰਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਸਮਾਨ ਲੋਕਾਂ ਨੇ ਛੱਤਾਂ ਦੇ ਉੱਪਰ ਰੱਖਿਆ ਹੈ। ਪਾਣੀ ਜਿਹੜਾ ਨਿਕਲਦਾ ਦਿਖਾਈ ਨਹੀਂ ਦੇ ਰਿਹਾ। ਸਮੱਸਿਆ ਵੱਡੀ ਹੈ, ਪਰੇਸ਼ਾਨੀ ਵੱਡੀ ਹੈ। ਪਿਛਲੇ ਕਈ ਦਿਨਾਂ ਤੋਂ ਜਿਹੜੇ ਐਸੇ ਤਰ੍ਹਾਂ ਦੇ ਹਾਲਾਤ ਸਰਹੱਦੀ ਪਿੰਡਾਂ ਦੇ ਬਣੇ ਹੋਏ ਹਨ, ਜਿਹਦੇ 'ਚ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਤੇ ਉੱਪਰੋਂ ਵੀ ਜਿਹੜੀ ਆਸਮਾਨ ਦੇ ਹੇਠ ਤੋਂ ਵੀ ਜਿਹੜੀ ਹੈ ਮੁਸੀਬਤਾਂ ਇਹਨਾਂ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਬਣੀਆਂ ਹੋਈਆਂ ਨੇ। ਹਰ ਕਮਰੇ ਦੇ ਅੰਦਰ ਪਾਣੀ ਹੈ। ਅਸੀਂ ਪਿੰਡ ਤੇਜਾ ਰੋਹਿਲਾ ਦੀਆਂ ਉਹਨਾਂ ਢਾਣੀਆਂ ਦੇ ਅੰਦਰ ਮੌਜੂਦ ਹਾਂ, ਜਿਨ੍ਹਾਂ ਢਾਣੀਆਂ ਦੇ ਪਾਣੀ ਨੇ ਕਈ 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 ਦਿਨ ਹੋ ਗਏ ਜਿਹੜਾ ਘੇਰ ਰੱਖਿਆ। ਇਹ ਲਗਾਤਾਰ ਜਿਹੜਾ ਪਾਣੀ ਹੈ ਇਹਨਾਂ ਇਲਾਕਿਆਂ ਦੇ ਅੰਦਰ ਵੱਧਦਾ ਦਿਖਾਈ ਦੇ ਰਿਹਾ। ਉੱਤੋਂ ਆਸਮਾਨ ਵੀ ਜਿਹੜੀ ਰਾਹਤ ਦਿੰਦਾ ਇਹਨਾਂ ਸਰਹੱਦੀ ਪਿੰਡਾਂ ਨੂੰ ਦਿਖਾਈ ਨਹੀਂ ਦੇ ਰਿਹਾ। ਇਸ ਤਰ੍ਹਾਂ ਦੀ ਸਮੱਸਿਆਵਾਂ ਆ ਰਹੀਆਂ ਨੇ, ਕਿਸ ਤਰ੍ਹਾਂ ਦੀਆਂ ਔਕੜਾਂ ਨੇ?
ਸਮੱਸਿਆ ਸਰ ਬਹੁਤ ਵਧੀਆ ਹੋਈ ਆ, ਪਾਣੀ ਚੜ੍ਹਿਆ ਹੀ ਆਉਂਦਾ।
ਅਸੀਂ ਫਸੇ ਹੋਏ ਹਾਂ। ਕੋਈ ਸੜਕਾਂ ਦਾ ਜੋ ਹੈ ਟੁੱਟ ਚੁੱਕੀਆਂ ਨੇ ਪੂਰੀ ਤਰ੍ਹਾਂ। ਹੁਣ ਇਸ ਤੋਂ ਬਾਅਦ ਦਰਿਆ ਤੋਂ ਪਾਰ ਜਾਣ ਦਾ ਕੋਈ ਰਾਹ ਨਹੀਂ ਰਹਿ ਗਿਆ। ਹੁਣ ਤਾਂ ਕਿਸ਼ਤੀਆਂ ਹੋਣ ਫਿਰ ਹੀ ਨਿਕਲਿਆ ਜਾ ਸਕਦਾ। ਹਾਂਜੀ।
ਇਹ ਤੇ ਬਾਕੀ ਘਰ ਦੇ ਕਿੱਥੇ ਨੇ?
ਹਾਂਜੀ, ਪ- ਪਿੰਡ ਸਰ।
ਅੱਛਾ, ਕਿੰਨੀਆਂ ਕੁ ਮੁਸੀਬਤਾਂ ਨੇ, ਕਿੰਨੀਆਂ ਕੁ?
ਹਾਂਜੀ, ਬਹੁਤ ਮੁਸੀਬਤਾਂ ਨੇ।
ਹੂੰ। ਤੇ ਤੁਸੀਂ ਪਹਿਲਾਂ ਕਿਉਂ ਨਹੀਂ ਬਾਹਰ ਨਿਕਲੇ ਜਿਵੇਂ ਪਾਣੀ ਆਇਆ?
ਪਹਿਲਾਂ ਸਰ ਪਤਾ ਨਹੀਂ ਲੱਗਾ ਵੀ ਪਾਣੀ ਇੱਕਦਮ ਆ ਜਾਣਾ ਸਰ।
ਹੂੰ।
ਸਾਰਾ ਕੁਛ ਆ ਦੇਖ ਲਓ ਤੁਸੀਂ ਸਾਹਮਣੇ ਤੁਹਾਡੇ। ਚਲੋ ਕਿਸਮਤ ਰੱਬ ਨੂੰ ਜਿਵੇਂ ਮਨਜ਼ੂਰ ਲੱਗੇ।
ਕਿਵੇਂ ਬਾਪੂ, ਕਿੰਨੀ ਕਿੰਨੀ ਉਮਰ ਹੈ ਤੁਹਾਡੀ ਜੀ?
ਮੇਰੀ ਜੀ ਹੋ ਗਈ ਹੋਣੀ ਸੱਠ ਕੁ ਸੱਤਰ ਸਾਲ ਦੇ।
ਹੂੰ ਹੂੰ
ਤੇ ਪਾਣੀ ਨਾ ਬਹੁਤ ਹੀ ਇੱਥੇ ਹਰ ਪਾਣੀ ਸਾਨੂੰ ਮਾਰ ਕਰਦਾ।
ਆ ਬਿਲਕੁਲ ਜੀ, ਵੱਡੀਆਂ ਪਰੇਸ਼ਾਨੀਆਂ ਜਿਹੜੀਆਂ ਨੇ, ਔਂਕੜਾਂ ਨੇ ਜਿਹੜੀਆਂ ਇਹਨਾਂ ਸ- ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਆ ਰਹੀਆਂ ਨੇ। ਜਿੱਥੇ ਸਤਲੁਜ ਦਾ ਪਾਣੀ ਜਿਹੜਾ ਮਾਰ ਮਾਰ ਰਿਹਾ, ਉੱਥੇ ਆਸਮਾਨ ਤੋਂ ਆਫਤ ਇਹਨਾਂ ਸਰਹੱਦੀ ਪਿੰਡਾਂ ਦੇ ਉੱਪਰ ਡਿੱਗਦੀ ਦਿਖਾਈ ਦੇ ਰਹੀ ਹੈ। ਇਹ ਬਾਰਿਸ਼ ਦੇਖ ਸਕਦੇ ਹੋ ਕਿ ਇਲਾਕੇ ਦੇ ਅੰਦਰ ਇੱਕ ਵਾਰ ਮੁੜ ਤੋਂ ਜਿਹੜੀ ਇਹ ਬਾਰਿਸ਼ ਸ਼ੁਰੂ ਹੋ ਗਈ ਹੈ, ਪਰ ਲੋਕਾਂ ਨੂੰ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ। ਤੇ ਹੁਣ ਦੇਖਣਾ ਹੋਏਗਾ ਕਿ ਕਦੋਂ ਤੱਕ ਇਸ ਇਲਾਕੇ ਨੂੰ ਇਹ ਰਾਹਤ ਮਿਲਦੀ ਹੈ ਤੇ ਕਦੋਂ ਇਹ ਪਾਣੀ ਦਾ ਪੱਧਰ।
ਤਾਂ ਤਸਵੀਰਾਂ ਤੁਹਾਨੂੰ ਫਾਜ਼ਿਲਕਾ ਦੀ ਦਿਖਾਈਆਂ ਨੇ ਤੇ ਹੁਣ ਡੇਰਾ ਬਾਬਾ ਨਾਨਕ ਚੱਲਦੇ ਹਾਂ, ਜਿੱਥੇ ਰਾਵੀ ਦਰਿਆ ਨੇ ਹਾਲਾਤ ਬੇਹੱਦ ਖਰਾਬ ਕਰ ਦਿੱਤੇ ਨੇ। ਦਰਿਆ ਇੰਨਾ ਉਫਾਨ ਤੇ ਵਹਿ ਰਿਹਾ ਹੈ ਕਿ ਸੜਕਾਂ ਤੇ ਕਈ ਕਈ ਫੁੱਟ ਤੱਕ ਪਾਣੀ ਭਰ ਗਿਆ। ਪਿੰਡਾਂ ਦੇ ਪਿੰਡ ਦਰਿਆ ਦੇ ਵਿੱਚ ਸਮਾ ਚੁੱਕੇ ਨੇ। ਇੱਕ ਟਰੈਕਟਰ ਦੇ ਉੱਤੇ ਇਸ ਵੇਲੇ ਮੇਰੇ ਸਹਿਯੋਗੀ ਮੌਜੂਦ ਨੇ ਤੇ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਡੇਰਾ ਬਾਬਾ ਨਾਨਕ ਤੋਂ। ਡੇਰਾ ਬਾਬਾ ਨਾਨਕ ਦੀਆਂ ਇਹ ਤਸਵੀਰਾਂ ਨੇ, ਜਿੱਥੇ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਸੜਕ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ ਤੇ ਇੱਥੇ ਪੰਜ ਤੋਂ ਸੱਤ ਫੁੱਟ ਤੱਕ ਪਾਣੀ ਹੈ, ਕਿਉਂਕਿ ਸੜਕ ਤਾਂ ਉੱਚੀ ਹੈ ਪਰ ਜਿਹੜੇ ਆਲੇ ਦੁਆਲੇ ਦਾ ਇਲਾਕਾ ਹੈ, ਜਿਹੜੇ ਖੇਤ ਨੇ ਉਹ ਨੀਵੇਂ ਨੇ ਤੇ ਉੱਥੇ ਪਾਣੀ ਬਹੁਤ ਹੀ ਜ਼ਿਆਦਾ ਹੈ। ਤਾਂ ਇੱਥੇ ਹੁਣ ਨਿਕਲਣਾ ਵੀ ਇੱਥੋਂ ਮੁਸ਼ਕਿਲ ਹੋ ਗਿਆ। ਇਹ ਤਸਵੀਰਾਂ ਡੇਰਾ ਬਾਬਾ ਨਾਨਕ ਤੋਂ।
ਜਿਹੜੇ ਕੁੱਕੜ ਮੜੇ ਦੇ ਕਰਦੇ ਨੇ, ਸਾਡੀਆਂ ਸਰਕਾਰਾਂ ਕਹਿੰਦੀਆਂ ਜੇ ਕੁੱਕੜ, ਬਹੁਤ ਤੰਗੀ ਆਈ ਹੋਈ ਆ। ਹੁਣ ਲੋਕੀ ਰੋਟੀ ਖਾਣੋਂ ਆਤਰ ਬੈਠੇ।
ਇਹ ਕਿਸ ਤਰ੍ਹਾਂ ਦੇ ਹਾਲਾਤ ਅੱਗੇ ਬੜੇ ਹੋਏ ਨੇ ਤੇ ਟਰੈਕਟਰ ਟਰੈਕਟਰ ਟਰਾਲੀ ਦੇ, ਕਿਉਂਕਿ ਇੱਥੇ ਦੇ ਨੇੜੇ ਤੇੜੇ ਦੇ ਜਿਹੜੇ ਪਿੰਡ ਦੇ ਲੋਕ ਨੇ ਉਹ ਲਗਾਤਾਰ ਮਦਦ ਕਰ ਰਹੇ ਨੇ। ਭਾਜੀ, ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਮੇਨ ਹਾਈਵੇ ਤੇ ਬਹੁਤ ਹੀ ਜ਼ਿਆਦਾ ਰਿਸਕ ਹੈ, ਲੋਕੀ ਫਸੇ ਹੋਏ ਨੇ।
ਹਾਂਜੀ, ਹੁਣ ਸਾਨੂੰ ਵੀ ਪਤਾ ਵਾ ਵੀ ਪੰਜਾਬ ਨੂੰ ਕਿਹੜੇ ਢੰਗ ਦੇ ਨਾਲ ਮਾਰਿਆ ਜਾ ਰਿਹਾ ਪਾਣੀ ਦੇ ਨਾਲ। ਇੱਥੇ ਇੰਟਰਨੈਟ ਦਾ ਦੁਨੀਆ ਵਾ, ਇੱਥੇ ਅਨਪੜ੍ਹ ਬੰਦਾ ਅੱਜ ਦੱਸ ਦੂਗਾ ਵੀ ਕਿੰਨੇ ਦਿਨਾਂ ਨੂੰ ਮੀਂਹ ਪੈਣ ਵਾਲਾ ਵਾ।
ਬਿਲਕੁਲ
ਤੇ ਇਹ ਸਾਰਾ ਦੋਸ਼ ਜਿਹੜਾ ਸਰਕਾਰਾਂ ਦਾ ਵਾ। ਅਠਾਸੀ ਤੋਂ ਬਾਅਦ ਦੇ ਵਿੱਚ ਅੱਜ ਫਿਰ ਪਹਿਲੀ ਵਾਰੀ ਇਦਾਂ ਵਾਪਰਿਆ ਵਾ ਜਿਹੜਾ ਅਸੀਂ ਆਪਣੀ ਹੋਸ਼ ਦੇ ਵਿੱਚ ਵੇਖਣ ਦੇ ਆ।
ਬਿਲਕੁਲ
ਇਹਦਾ ਚਲੋ ਕੁਦਰਤੀ ਆਫਤ ਤੇ ਹੈਗੀ ਆ, ਪਰ ਜੇ ਅਸੀਂ ਕਹਿ ਦਈਏ ਸੱਤਰ ਪਰਸੈਂਟ ਜਿਹੜਾ ਹੈ ਇਹ ਸਰਕਾਰਾਂ ਦੁਆਰਾ ਉਹਨੂੰ ਦੇਣ ਆ, ਤੀਹ ਪਰਸੈਂਟ ਇਹ ਕੁਦਰਤੀ ਆਫਤ ਆ ਜਿਹਦੇ ਨਾਲ।
ਭਾਜੀ, ਬੜੀ ਹੈਰਾਨ ਕਰਨੇ ਵਾਲੀ ਫਲੋ ਦੇਖੋ, ਫਲੋ ਬਹੁਤ ਜ਼ਿਆਦਾ ਹੈ,
ਬਿਲਕੁਲ ਜੀ, ਇੱਥੇ ਬੰਦਾ ਤੁਰ ਕੇ ਨਹੀਂ ਲੰਘ ਸਕਦਾ, ਇੰਨਾ ਵਹਾਅ ਆ। ਨਹੀਂ, ਵਿੱਚ ਰਹਿਣ ਦੋ ਸੈਂਟਰ ਦੇ।
ਅੱਛਾ,
ਇੰਨਾ ਜ਼ਿਆਦਾ ਵਹਾਅ ਵਾ, ਟਰੈਕਟਰ ਦੇ ਵੀਲ ਨੂੰ ਫੜਿਆ ਪਤਾ ਲੱਗਣ ਡਿਆ, ਸਟੀਅਰਿੰਗ ਵੀਲ ਤੋਂ ਪਤਾ ਲੱਗਣ ਡਿਆ ਵਾ ਵੀ ਬਹੁਤ ਜ਼ਿਆਦਾ ਵਹਾਅ ਵਾ, ਟਾਇਰ ਜਿਹੜੇ ਆ ਧੱਕੇ ਨਾਲ ਨੂੰ ਖਿੱਚਣ ਡੇ ਆ।
ਯਾਨੀ ਕਿ ਬਹੁਤ ਜ਼ਿਆਦਾ ਬਹਾਵ ਹੈ।
ਤਾਂ ਇਹ ਤਸਵੀਰਾਂ ਡੇਰਾ ਬਾਬਾ ਨਾਨਕ ਦੀਆਂ ਤੇ ਹੁਣ ਸਰਹੱਦੀ ਜ਼ਿਲ੍ਹਾ ਪਠਾਨਕੋਟ, ਜਿੱਥੇ ਪੰਜ ਦਿਨਾਂ ਤੋਂ ਹੜ੍ਹਾਂ ਦੀ ਮਾਰ ਪੈ ਰਹੀ ਹੈ, ਪਿੰਡਾਂ ਦੇ ਪਿੰਡ ਡੁੱਬ ਚੁੱਕੇ ਨੇ ਤੇ ਇਸ ਵਿਚਾਲੇ ਪ੍ਰਸ਼ਾਸਨ ਦਾ ਰੈਸਕਿਊ ਆਪਰੇਸ਼ਨ ਵੀ ਲਗਾਤਾਰ ਜਾਰੀ ਹੈ। ਖੁਦ ਮਾਨ ਸਰਕਾਰ ਦੇ ਮੰਤਰੀ ਗਰਾਊਂਡ ਜ਼ੀਰੋ ਤੇ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈ ਰਹੇ ਨੇ, ਬਚਾਅ ਰਾਹਤ ਦਾ ਕੰਮ ਆਪਣੀ ਨਿਗਰਾਨੀ ਹੇਠ ਕਰਵਾ ਰਹੇ ਨੇ। ਤਸਵੀਰਾਂ ਪਠਾਨਕੋਟ ਦੇ ਸਿੰਬਲੀ ਗੁਜਰਾ ਤੋਂ, ਜਿੱਥੇ ਬਚਾਅ ਤੇ ਰਾਹਤ ਕਾਰਜ ਜਾਰੀ ਨੇ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਆਪ ਪਿਛਲੇ ਕਈ ਦਿਨਾਂ ਤੋਂ ਗਰਾਊਂਡ ਜ਼ੀਰੋ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚ ਰਹੇ ਨੇ, ਲੋਕਾਂ ਤੱਕ ਹਰ ਸੰਭਵ ਮਦਦ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਇੱਥੇ ਹੜ੍ਹਾਂ ਨੇ ਸਭ ਤੋਂ ਵੱਧ ਮਾਰ ਪਾਈ ਹੈ ਪਠਾਨਕੋਟ ਜ਼ਿਲ੍ਹੇ ਦੇ ਵਿੱਚ।
ਪਿਛਲੇ ਚੌਵੀ ਘੰਟੇ ਤੋਂ ਬਰਸਾਤ ਜ਼ਰੂਰ ਪਠਾਨਕੋਟ ਵਿੱਚ ਰੁਕੀ ਹੈ, ਰਾਹਤ ਜ਼ਰੂਰ ਹੈ, ਲੇਕਿਨ ਆਫਤ ਵੀ ਕਿਤੇ ਰੁਕੀ ਨਹੀਂ। ਮੇਰੇ ਨਾਲ ਇਸ ਵਕਤ ਕੈਬਨਿਟ ਮੰਤਰੀ ਹੈ, ਜੋ ਕਿ ਪਿੰਡਾਂ ਦੇ, ਖਾਸ ਕਰ ਜਿੱਥੇ ਪਿੰਡਾਂ ਦੇ ਵਿੱਚ ਪਾਣੀ ਆਇਆ ਸੀ, ਉੱਥੇ ਪਾੜ ਪੈ ਗਿਆ ਸੀ, ਉੱਥੇ ਮੁਰੰਮਤ ਦੇ ਕੰਮ ਲਈ ਆਇਆ। ਮੰਤਰੀ ਸਾਹਿਬ, ਕੀ ਕੀਤਾ ਜਾ ਰਿਹਾ ਹੈ ਤੁਹਾਡੇ ਕੋਲ?
ਅ, ਦੇਖੋ ਵੀ ਅੱਜ ਪੰਜਵਾਂ ਦਿਨ ਹੈ। ਪਿਛਲੇ ਪੰਜ ਦਿਨਾਂ ਤੋਂ ਲਗਾਤਾਰ ਅ, ਸਾਡਾ ਸਾਰਾ ਪੰਜਾਬ ਹੀ ਵੈਸੇ ਸਫ਼ਰ ਕਰ ਰਿਹਾ, ਪਰ ਵਿਸ਼ੇਸ਼ ਤੌਰ ਤੇ ਜਿਹੜਾ ਪਠਾਨਕੋਟ ਜ਼ਿਲ੍ਹਾ ਸਾਡਾ ਤੇ ਮੇਰੀ ਵਿਧਾਨ ਸਭਾ ਭੋਆ ਦੇ ਅੰਦਰ ਬਹੁਤ ਵੱਡੀ ਮਾਤਰਾ 'ਚ ਪਾਣੀ ਦਾ ਪ੍ਰਵੇਸ਼ ਹੋਇਆ ਅ, ਰਾਵੀ ਦੇ ਰਾਹੀਂ। ਹਿਮਾਚਲ ਔਰ ਜੰਮੂ ਕਸ਼ਮੀਰ ਦੇ ਅੰਦਰ ਅਥਾਹ ਮੀਂਹ ਕਰਕੇ ਜਿਹੜਾ ਸਾਡੇ ਡੈਮ ਓਵਰਫਲੋ ਹੋਏ ਆ ਔਰ ਉਹ ਰਾਵੀ ਦਾ ਤਾਂ ਮਾਰ ਪਈ ਪਈ ਆ। ਇੱਕ ਵੱਖਰੀ ਮਾਰ ਜਿਹੜੀ ਕਦੀ ਲੋਕਾਂ ਨੇ ਸੋਚੀ ਨਹੀਂ ਸੀਗੀ, ਉਹ ਇਹ ਹੈ ਕਿ ਮਾਧੋਪੁਰ ਹੈੱਡਵਰਕਸ ਤੋਂ ਜਦੋਂ ਜ਼ਿਆਦਾ ਪਾਣੀ ਆਇਆ ਤੇ ਉਹ ਪਾਣੀ ਓਵਰਫਲੋ ਹੋ ਕੇ ਸਾਡੀਆਂ ਉਹ ਪੁਰਾਣੀਆਂ ਨਹਿਰਾਂ ਜਿਹੜੀਆਂ ਸਾਡੀਆਂ ਧਰੋਹਰ ਨੇ ਕਹਿ ਸਕਦੇ ਹਾਂ ਆਪਾਂ, ਉਹਨਾਂ 'ਚ ਪਾਣੀ ਉਹ ਵੜ ਗਿਆ, ਯੂਬੀਡੀਸੀ ਦੇ ਅੰਦਰ ਆਇਆ, ਬਿਆਸ ਐਮਬੀ ਲਿੰਕ ਨਹਿਰ 'ਚ ਆ ਗਿਆ। ਸੋ ਇਹ ਜਿਹੜਾ ਯੂਬੀਡੀਸੀ ਪਾਣੀ ਆਇਆ, ਇਸ ਪਾਣੀ ਨੇ ਸਾਡੇ ਪੰਜ ਪਿੰਡਾਂ ਨੂੰ ਜਲ ਥਲ ਕਰ ਦਿੱਤਾ। ਅ, ਗੁਲਪ।
ਤਾਂ ਜਿੱਥੇ ਪੰਜਾਬ ਸਰਕਾਰ ਦੇ ਮੰਤਰੀ ਲੋਕਾਂ ਤੱਕ ਮਦਦ ਪਹੁੰਚਾ ਰਹੇ ਨੇ, ਉੱਥੇ ਦੂਜੇ ਪਾਸੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਸੁਲਤਾਨਪੁਰ ਲੋਧੀ ਦੇ ਮੰਡ ਇਲਾਕੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਦਦ ਭੇਜੀ ਹੈ। ਅਕਾਲੀ ਵਰਕਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਲਈ ਦਸ ਹਜ਼ਾਰ ਲੀਟਰ ਡੀਜ਼ਲ ਲੈ ਕੇ ਪਹੁੰਚੇ ਨੇ, ਟਰੈਕਟਰ ਲੈ ਕੇ ਪਹੁੰਚੇ ਨੇ। ਇਸੇ ਦੌਰਾਨ ਅਕਾਲੀ ਦਲ ਦੇ ਵਰਕਰਾਂ ਨੇ ਹੜ੍ਹ ਪੀੜਤਾਂ ਦੀ ਸੁਖਬੀਰ ਸਿੰਘ ਬਾਦਲ ਦੇ ਨਾਲ ਫੋਨ ਤੇ ਗੱਲਬਾਤ ਵੀ ਕਰਵਾਈ ਹੈ। ਤਸਵੀਰਾਂ ਦੇਖੋ ਸੁਲਤਾਨਪੁਰ ਲੋਧੀ ਦੀਆਂ ਨੇ। ਹਾਲਾਂਕਿ ਇਹ ਪਿਛਲੇ ਦਿਨਾਂ ਦੇ ਵਿੱਚ ਜਦੋਂ ਸੁਖਬੀਰ ਬਾਦਲ ਜਾਇਜ਼ਾ ਲੈਣ ਆਏ ਸੀ ਉਸ ਵੇਲੇ ਦੀਆਂ ਤਸਵੀਰਾਂ ਨੇ ਤੇ ਸੁਖਬੀਰ ਬਾਦਲ ਦੇ ਵੱਲੋਂ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਲਈ ਡੀਜ਼ਲ ਭੇਜਿਆ ਜਾ ਰਿਹਾ ਹੈ।
ਬਾਦਲ ਸਾਹਿਬ। ਹਾਂ ਹਾਂਜੀ ਬਾਦਲ ਸਾਹਿਬ, ਅਸੀਂ ਪਹਿਲੀਆਂ ਦੇ ਵਿੱਚ ਸਭ ਤੋਂ ਅਸੀਂ ਮਾਰ ਹੇਠ ਆਉਂਦੇ ਆ ਜੀ। ਸਾਡਾ ਨਗਰ ਬਿਲਕੁਲ ਛੋਟਾ ਵਾ, ਪਰ ਇਹ ਆ ਕਿ ਅਸੀਂ ਸਾਡਾ ਰਕਬਾ ਸਾਰਾ ਮੰਡ ਏਰੀਏ ਦਾ ਜੀ, ਤੇ ਜ਼ਮੀਨਾਂ ਮਾਲਕੀ ਸਾਨੂੰ ਲਾਟ ਹੋਈਆਂ ਪਾਕਿਸਤਾਨ ਵੱਲੋਂ, ਜ਼ਮੀਨਾਂ ਜਿੰਨੀਆਂ ਲਾਟ ਹੋਈਆਂ ਸੀ।
ਹਾਂ- ਹਾਂਜੀ ਬਿਲਕੁਲ, ਅਸੀਂ ਇਹ- ਇਹੋ ਹੀ ਤੁਹਾਡੇ ਧਿਆਨ ਚ ਲਿਆਉਣੀ ਚਾਹੁੰਦੇ ਬਾਦਲ ਸਾਹਿਬ, ਜਦੋਂ ਤੁਹਾਡੀ ਸਰਕਾਰ ਦੋ ਹਜ਼ਾਰ ਸਤਾਈ ਚ ਆ ਜਾਣੀ ਆ, ਸਭ ਤੋਂ ਪਹਿਲਾਂ ਸਾਡਾ ਇਹ ਸਾਨੂੰ ਕਰਿਓ ਸਾਡਾ ਹੱਲ ਜੀ। ਹਾਂਜੀ ਹਾਂਜੀ
ਅੱਗੇ ਐਡਵਾਂਸ ਸਮਾਨ ਤੁਸੀਂ ਸਾਡਾ ਹੀ ਬੰਦਾ ਸੀ।
ਦੋ ਹਾਂਜੀ ਹਾਂਜੀ ਬਾਦਲ ਸਾਹਿਬ, ਸਾਨੂੰ ਇਹ ਆ ਕਿ ਅਸੀਂ ਬੰਨ ਇਹਨੂੰ ਹੁਣ ਪਰ- ਜਦੋਂ ਪਾਣੀ ਲੱਥਾ ਇਹਨੂੰ ਬੰਨਣਾ ਵਾ ਜੀ, ਤੇ ਸਾਨੂੰ ਜਿੰਨਾ ਸਾਡਾ ਸਹਿਯੋਗ ਜ਼ਰੂਰ ਕਰਿਓ ਜੀ।
ਪਿਛਲੀਆਂ ਸਰਕਾਰਾਂ 'ਚ ਦੋ ਐਡਵਾਂਸ ਬੰਨ ਦੱਸੋ ਨਾ।
ਦੋ ਹਾਂਜੀ ਹਾਂਜੀ ਤੇ ਅੱਗੇ ਹਾਂਜੀ ਬਾਦਲ ਸਾਹਿਬ, ਅੱਗੇ ਵੀ ਬੀਬੀ ਜੀ ਨੇ ਸਾਡਾ, ਮੰਨ ਲਓ ਅਸੀਂ ਰੋਟੀ ਸਿਰ ਉਹਨਾਂ ਸਿਰ ਤੇ ਹੋਏ ਆ ਜੀ, ਤੇ ਅਸੀਂ ਤਾਂ ਉਹਨਾਂ ਨੂੰ ਪੁੱਛਦੇ ਆ ਜੀ।
ਦੋ ਐਡਵਾਂਸ
ਹਾਂਜੀ, ਦੋ ਐਡਵਾਂਸ ਬੰਨ ਉਹਨਾਂ ਦੀ ਦੇਣ ਆ ਜੀ। ਹਾਂਜੀ ਹਾਂਜੀ।
ਧੰਨਵਾਦ।
ਤੇ ਉਧਰ ਗੁਰਦਾਸਪੁਰ ਦੇ ਸਰਹੱਦੀ ਕਸਬੇ ਕਲਾਨੌਰ ਦੇ ਨਾਲ ਲੱਗਦੇ ਪਿੰਡ ਵੀ ਹੜ੍ਹ ਦੀ ਮਾਰ ਹੇਠ ਨੇ। ਪਿੰਡ ਕੋਟਲਾ ਮੁਗਲਾਂ 'ਚ ਹੜ੍ਹ ਦੇ ਪਾਣੀ 'ਚ ਘਿਰੇ ਇੱਕ ਸ਼ਖਸ ਦੇ ਸੱਪ ਲੜ ਗਿਆ, ਜਿਸ ਤੋਂ ਬਾਅਦ ਐਨਡੀਆਰਐਫ ਦੀ ਟੀਮ ਨੇ ਸ਼ਖਸ ਨੂੰ ਐਂਬੂਲੈਂਸ ਦੀ ਮਦਦ ਦੇ ਨਾਲ ਹਸਪਤਾਲ ਪਹੁੰਚਾਇਆ ਏ। ਤਾਂ ਪਰੇਸ਼ਾਨੀਆਂ ਦੇ ਵਿੱਚ ਘਿਰੇ ਹੋਏ ਲੋਕ ਜਿੱਥੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਉੱਥੇ ਅਜਿਹੀਆਂ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਤਿੰਨ ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ। ਤੇ ਇਸ ਵੇਲੇ ਤਸਵੀਰਾਂ ਪਿੰਡ ਕੋਟਲਾ ਮੁਗਲਾ ਤੋਂ, ਗੁਰਦਾਸਪੁਰ ਦਾ ਪਿੰਡ, ਜਿੱਥੇ ਇੱਕ ਵਿਅਕਤੀ ਦੇ ਅਚਾਨਕ ਸੱਪ ਲੜ ਗਿਆ ਤੇ ਉਸ ਨੂੰ ਐਨਡੀਆਰਐਫ ਦੀਆਂ ਟੀਮਾਂ ਦੇ ਵੱਲੋਂ ਪਹਿਲਾਂ ਬਚਾਇਆ ਗਿਆ ਤੇ ਫਿਰ ਐਂਬੂਲੈਂਸ ਰਾਹੀਂ ਹਸਪੀਟਲ ਭੇਜਿਆ ਗਿਆ।
सर, हम जैसे ही अपनी लोकेशन से निकले तो हम किसी और ऑपरेशन में जा रहे थे, लेकिन सडनली हमें तहसीलदार साहब ने बताया कि यहाँ पे किसी व्यक्ति को स्नेक ने काट लिया है, तो वो लेकिन वो आ नहीं सकते हैं, वो बहुत ज़्यादा नदी पड़ रही है बीच में और पानी बहुत ज़्यादा बहुत ज़्यादा पानी है। तो हमने हमने अपना वो वाला ऑपरेशन, वो लोग तो ट्रैप्ड हैं तो उनको हम अभी निकाल रहे हैं। ये हमें लाइफ थ्रेटनिंग लगा तो हमें प्रायोरिटी पे इन्हीं को ही निकालना ठीक समझा। इनको एक स्नेक ने काट लिया था और हमने कुछ ही समय में उनको अभी हॉस्पिटल में।
ਤੇ ਉਧਰ ਗੁਰਦਾਸਪੁਰ ਦੇ ਪਿੰਡ ਗਾਲੜੀ ਦੇ ਵਿੱਚ ਵੀ ਪਾਣੀ 'ਚ ਫਸੀ ਸੱਠ ਸਾਲਾ ਔਰਤ ਦਾ ਰੈਸਕਿਊ ਕੀਤਾ ਗਿਆ। ਪਿੰਡ ਵਾਸੀਆਂ ਨੇ ਮੁਸ਼ਕਿਲ ਨਾਲ ਇਸ ਔਰਤ ਦੀ ਜਾਨ ਬਚਾਈ ਹੈ। ਉਹਨਾਂ ਪ੍ਰਸ਼ਾਸਨ ਤੇ ਇਲਜ਼ਾਮ ਵੀ ਲਾਏ ਕਿ ਹੈਲਪਲਾਈਨ ਨੰਬਰ ਤੇ ਫੋਨ ਕਰਨ ਦੇ ਬਾਵਜੂਦ ਕੋਈ ਨਹੀਂ ਪਹੁੰਚਿਆ। ਹਾਲਾਂਕਿ ਕਈ ਥਾਵਾਂ ਤੇ ਤਾਂ ਮਦਦ ਪਹੁੰਚ ਰਹੀ ਹੈ, ਪਰ ਕਈ ਥਾਵਾਂ ਅਜਿਹੀਆਂ ਵੀ ਨੇ ਜਿੱਥੇ ਪ੍ਰਸ਼ਾਸਨ ਦੀਆਂ ਟੀਮਾਂ ਨਹੀਂ ਪਹੁੰਚ ਪਾ ਰਹੀਆਂ। ਗੁਰਦਾਸਪੁਰ ਦਾ ਪਿੰਡ ਹੈ ਗਾਲੜੀ, ਜਿੱਥੇ ਇੱਕ ਔਰਤ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਫਸ ਗਈ, ਹੜ੍ਹਾਂ ਦੀ ਮਾਰ ਦੇ ਹੇਠ ਆ ਗਈ। ਪਾਣੀ ਬਹੁਤ ਭਰਿਆ ਹੋਇਆ ਸੀ ਤਾਂ ਪ੍ਰਸ਼ਾਸਨ ਕੋਲ ਮਦਦ ਲਈ ਫੋਨ ਵੀ ਕੀਤਾ, ਪਰ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਮਦਦ ਲਈ ਟੀਮਾਂ ਨਹੀਂ ਭੇਜੀਆਂ ਗਈਆਂ, ਜਿਸ ਤੋਂ ਬਾਅਦ ਪਿੰਡ ਵਾਲਿਆਂ ਨੇ ਖੁਦ ਹੀ ਰੱਸੇ ਦੀ ਮਦਦ ਦੇ ਨਾਲ ਇਸ ਔਰਤ ਨੂੰ ਇਸ ਪਾਣੀ ਦੇ ਵਿੱਚੋਂ ਬਚਾਇਆ, ਰੈਸਕਿਊ ਕੀਤਾ। ਸੱਠ ਸਾਲਾ ਇਹ ਔਰਤ ਪਾਣੀ ਦੇ ਵਿੱਚ ਫਸ ਗਈ ਸੀ।
ਤੇ ਉਧਰ ਹੜ੍ਹਾਂ ਵਿਚਾਲੇ ਡੇਰਾ ਬਾਬਾ ਨਾਨਕ ਦੇ ਪਿੰਡ ਬੀੜੀਵਾਲ 'ਚ ਇੱਕ ਗਰਭਵਤੀ ਮਹਿਲਾ ਦਾ ਵੀ ਰੈਸਕਿਊ ਕੀਤਾ ਗਿਆ। ਮਹਿਲਾ ਨੂੰ ਸੁਰੱਖਿਅਤ ਥਾਂ ਤੇ ਲਿਆਉਣ ਲਈ ਮੌਕੇ ਤੇ ਐਂਬੂਲੈਂਸ ਬੁਲਾਈ ਗਈ, ਜਿੱਥੇ ਆਰਮੀ ਦੇ ਕਮਾਂਡੈਂਟ ਅਤੇ ਐਸਐਸਪੀ ਤੇ ਹੋਰ ਅਧਿਕਾਰੀ ਵੀ ਮੌਜੂਦ ਰਹੇ।
ਜਿਹੜੀ ਹੈ ਉਹਨਾਂ ਨੂੰ ਰੈਸਕਿਊ ਕਰਕੇ ਇੱਥੇ ਲਾਇਆ ਗਿਆ ਤੇ ਐਂਬੂਲੈਂਸ ਦੇ ਵਿੱਚ ਲੈ ਕੇ ਉਹਨਾਂ ਨੂੰ ਹੁਣ ਲੈ ਕੇ ਜਾਇਆ ਜਾ ਰਿਹਾ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਗਰਭਵਤੀ ਔਰਤ ਸੀ ਜਿਸ ਨੂੰ ਸੁਰੱਖਿਅਤ ਥਾਂ ਤੇ ਪਹੁੰਚਾਇਆ ਗਿਆ।
ਅੱਛਾ, ਪ੍ਰੈਗਨੈਂਟ ਪ੍ਰੈਗਨੈਂਟ ਲੇਡੀ ਹਸਪੀਟਲ ਜਿਹੜਾ ਹੈ ਉਹ ਲੈ ਕੇ ਜਾਇਆ ਜਾਏਗਾ। ਤੁਸੀਂ ਵੇਖੋ, ਕਈ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਗੁਰਦਾਸਪੁਰ ਦੇ ਨਾਰੋਵਾਲੀ ਪਿੰਡ ਦੀ ਇਹ ਤਸਵੀਰਾਂ ਨੇ, ਜਿੱਥੇ ਹੁਣ ਪੁਲਿਸ ਪ੍ਰਸ਼ਾਸਨ ਖੁਦ, ਐਸਐਸਪੀ, ਆਰਮੀ ਦੇ ਜਿਹੜੇ ਆਫੀਸਰਸ ਨੇ ਉਹ ਖੁਦ ਇੱਥੇ ਪਹੁੰਚੇ ਹੋਏ ਨੇ ਤੇ ਕਈ ਲੋਕਾਂ ਨੂੰ ਰੈਸਕਿਊ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ, ਕਿਉਂਕਿ ਬਹੁਤ ਜ਼ਰੂਰੀ ਹੈ ਕਿ ਪ੍ਰਾਇੋਰਟੀ ਇਹੀ ਹੈ ਕਿ ਪਹਿਲਾਂ ਸਭ ਤੋਂ ਪਹਿਲਾਂ ਕਿ ਲੋਕਾਂ ਨੂੰ ਜਿਹੜਾ ਹੈਗਾ ਉਹ ਕਿਸੇ ਤਰ੍ਹਾਂ ਬਾਹਰ ਕੱਢਿਆ ਜਾਵੇ, ਰੈਸਕਿਊ ਕੀਤਾ ਜਾਵੇ। ਔਰ ਕਿਉਂਕਿ ਪਾਣੀ ਦਾ ਜਿਹੜਾ ਲੈਵਲ ਹੈ ਉਹ ਕਿਤੇ ਨਾ ਕਿਤੇ ਵਧਿਆ, ਇਸ ਕਰਕੇ ਪਹਿਲਾਂ ਇਹੀ ਪ੍ਰਾਇੋਰਟੀ ਹੈ ਕਿ ਜਲਦ ਤੋਂ ਜਲਦ, ਕਿਉਂਕਿ ਜੇਕਰ ਤੁਸੀਂ ਨੇੜੇ ਤੇੜੇ ਦੀ ਵੀ ਤਸਵੀਰਾਂ ਤੁਸੀਂ ਵੇਖੋ ਕਿ ਹਰ ਪਾਸੇ ਪਾਣੀ ਦਾ ਜਿਹੜਾ ਪੱਧਰ ਹੈ ਉਹ ਲਗਾਤਾਰ ਵਧਿਆ ਹੈ। ਜਿਹੜੇ ਕਈ ਪਿੰਡ ਨੇ ਅੰਦਰ ਦੇ, ਜਿਹੜੇ ਇੰਟਰਨਲ ਪਿੰਡ ਨੇ, ਉਹ ਵੀ ਜਿਹੜੇ ਹੈਗੇ ਉਹ ਪਾਣੀ ਦੇ ਪ੍ਰਭਾਵ ਦੇ ਵਿੱਚ ਓਵਰਫਲੋ ਹੋਏ ਨੇ, ਜਿਸ ਕਰਕੇ ਕਾਫੀ ਕਹਿ ਸਕਦੇ ਹਾਂ ਕਿ ਚੀਜ਼ਾਂ ਨੂੰ ਲੈ ਕੇ, ਹਾਲਾਂਕਿ ਇੱਥੇ ਐਂਬੂਲੈਂਸ ਵਗੈਰਾ ਵੀ ਮੰਗਾਈ ਗਈ ਹੈ। ਕਈ ਲੋਕ ਬਿਮਾਰ ਨੇ ਜਾਂ ਕਈ ਲੋਕਾਂ ਨੂੰ ਜਿਹੜਾ ਹੈਗਾ ਪ੍ਰੋਬਲਮ ਹੈ, ਉਹਨਾਂ ਨੂੰ ਦੇਖਦੇ ਹੋਏ ਸਾਰਾ ਜਿਹੜਾ ਹੈ ਉਹ ਕੀਤਾ ਹੋਇਆ, ਅਰੇਂਜਮੈਂਟਸ ਕੀਤਾ ਹੋਇਆ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ। ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਜਲਦ ਤੋਂ ਜਲਦ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਲੋਕਾਂ ਨੂੰ ਰੈਸਕਿਊ ਕੀਤਾ ਜਾਵੇ, ਕਿਉਂਕਿ ਇਹਦੇ ਵਿੱਚ ਮਹਿਲਾਵਾਂ ਵੀ ਨੇ ਔਰ ਇੱਥੇ ਇਹਦੇ ਵਿੱਚ ਮਹਿਲਾਵਾਂ, ਛੋਟੇ ਬੱਚੇ ਜਿਹੜੇ ਹੈ ਉਹਨਾਂ ਨੂੰ ਵੀ ਜਿਹੜਾ ਹੈਗਾ ਰੈਸਕਿਊ ਕੀਤਾ ਜਾ ਰਿਹਾ ਹੈ। ਔਰ ਜਿਹੜੇ ਵੀ ਨੇੜੇ ਤੇੜੇ ਦੇ ਜਿਹੜੇ ਪਿੰਡ ਦੇ ਲੋਕ ਨੇ, ਸਭ ਤੋਂ ਪਹਿਲਾਂ ਇਹੀ ਜਿਹੜਾ ਪ੍ਰਾਇੋਰਟੀ ਰਹੇਗੀ ਕਿ ਲੋਕਾਂ ਨੂੰ ਕਿਸ ਤਰ੍ਹਾਂ ਜਲਦ ਤੋਂ ਜਲਦ ਜਿਹੜਾ ਹੈ ਉਹ ਕੱਢਿਆ ਜਾਵੇ। ਹਾਲਾਂਕਿ ਪਾਣੀ ਦਾ ਲੈਵਲ ਵੀ ਵੱਧ ਰਿਹਾ, ਓਵਰਫਲੋ ਹੋ ਰਿਹਾ ਔਰ ਕਈ ਪਿੰਡ ਦੇ ਜਿਹੜੇ ਹੈ, ਨਰੋਵਾਲੀ ਦੇ ਪਿੰਡ ਦੇ ਨਾਲ ਨਾਲ ਹੋਰ ਵੀ ਭਾਜੀ ਕਿਹੜੇ ਕਿਹੜੇ ਪਿੰਡ ਨੇ ਇੱਥੇ?
ਡੇਰੀ ਵਾਲ ਪਿੰਡ, ਡੇਰੀ ਵਾਲ ਪਿੰਡ, ਡੇਰੀ ਵਾਲ ਪੂਰਾ ਪਾਣੀ ਦੇ ਵਿੱਚ।
ਡੇਰੀਵਾਲ ਪਿੰਡ, ਇੱਥੇ ਲੋਕ ਕਾਫੀ ਫਸੇ ਹੋਏ ਨੇ।
ਹਾਂਜੀ, ਫ- ਫਸੇ ਪਏ ਬਹੁਤ ਜ਼ਿਆਦਾ।
ਤੇ ਕਿੰਨੇ ਕੁ ਲੋਕ ਹਜੇ ਤੱਕ ਕੱਢ ਚੁੱਕੇ ਨੇ? ਹਜੇ ਤੱਕ ਕੱਢੇ ਇਹਨਾਂ ਨੇ ਹੋਰ ਵੀ?
ਤੂੰ ਚਾਲੀ ਪੰਜਾਹ ਆਦਮੀ ਰਿਸਕੂ ਕੀਏ ਆ ਬਸ, ਇਹ ਬਹੁਤ ਆ ਪਿੰਡ ਦੇ ਵਿੱਚ ਜੇ ਪੂਰੇ ਪਿੰਡ 'ਚ ਪਾਣੀ ਭਰਿਆ ਪਿੰਡ ਪੂਰਾ ਹੀ।
ਅੱਛਾ, ਹਜੇ ਹੋ ਪੂਰਾ ਪਿੰਡ ਪਾਣੀ ਭਰਿਆ ਹੋਇਆ, ਠੀਕ ਹੈ।
ਹਾਂ, ਡੇਰੀ ਵਾਲ
ਤੇ ਆਰਮੀ ਤੇ ਰੈਸਕਿਊ ਜਿਹੜੀ ਟੀਮਾਂ ਉਹ ਲੱਗੀ ਹੋਈ ਹੈ।
ਰੈਸਕਿਊ ਟੀਮਾਂ ਲੱਗੀਆਂ ਨੇ, ਆਰਮੀ ਵੀ ਲੱਗੀ।
ਤੇ ਦੇਖੋ, ਆਰਮੀ ਜਿਹੜੇ ਨਾਲ ਨਾਲ ਰੈਸਕਿਊ ਟੀਮਾਂ ਜਿਹੜੀ ਹੈਗੀ ਉਹ ਲੱਗੀ ਹੋਈ ਨੇ ਤੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਵੀ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਜਲਦ ਤੋਂ ਜਲਦ ਜਿਹੜੇ ਲੋਕ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਉਹਨਾਂ ਨੂੰ ਰੈਸਕਿਊ ਕੀਤਾ ਜਾਵੇ। ਇਹ ਗੁਰਦਾਸਪੁਰ ਦਾ ਕਲਾਨੌਰ ਦੇ ਨਾਲ, ਕਲਾਨੌਰ ਦਾ ਕਸਬਾ ਕਲਾਨੌਰ ਦੇ ਨਾਲ ਪਿੰਡ ਜਿਹੜਾ ਹੈਗਾ ਨਰੋਵਾਲੀ, ਠੀਕ ਹੈ, ਨਰੋਵਾਲੀ ਪਿੰਡ ਹੈ।
ਨੜਾ ਵਾਲੀ, ਨੜਾ ਵਾਲੀ ਪਿੰਡ।
ਇਹ ਪਿੰਡ ਦੇ ਲੋਕ ਨੇ, ਇਹ ਕਿਹੜੇ ਪਿੰਡ ਦੇ ਲੋਕ ਨੇ ਭਾਜੀ?
ਇਹ ਡੇਰੀ ਵਾਲ ਦੇ।
ਡੇਰੀਵਾਲ ਦੇ, ਯਾਨੀ ਕਿ ਉੱਥੇ ਜ਼ਿਆਦਾ ਪਾਣੀ ਹੈ, ਉੱਥੇ ਜ਼ਿਆਦਾ ਪਾਣੀ ਹੈ, ਠੀਕ ਹੈ।
ਹਾਂਜੀ, ਉੱਥੇ ਜ਼ਿਆਦਾ ਪਾਣੀ ਹੈ।
ਤੇ ਤਸਵੀਰਾਂ ਤੁਸੀਂ ਨਾਲ ਦੇ ਨਾਲ ਦੇਖ ਰਹੇ ਹੋ ਕਿ ਕੋਸ਼ਿਸ਼ ਇਹੀ ਹੈ ਕਿ ਜਲਦ ਤੋਂ ਜਲਦ ਜਿਹੜੇ ਲੋਕ ਨੇ ਉਹਨਾਂ ਨੂੰ ਕੱਢਿਆ ਜਾਵੇ। ਜੇਕਰ ਕੋਈ ਬਿਮਾਰ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ, ਠੀਕ ਹੈ, ਉਹਨਾਂ ਨੂੰ ਐਂਬੂਲੈਂਸ 'ਚ ਪਾ ਕੇ ਜਲਦ ਤੋਂ ਜਲਦ ਉਹਨਾਂ ਨੂੰ ਇੱਥੋਂ ਕੱਢ ਕੇ ਹਸਪੀਟਲ ਜਾਂ ਫਸਟ ਏਡ ਜਿਹੜੀ ਹੈ ਉਹ ਦਿੱਤੀ ਜਾਵੇ। ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ, ਕਈ ਮਹਿਲਾਵਾਂ ਜਿਹੜੀ ਹੈ ਉਹਨਾਂ ਨੂੰ ਰੈਸਕਿਊ ਕਰਕੇ ਇੱਥੇ ਲਾਇਆ ਗਿਆ ਤੇ ਐਂਬੂਲੈਂਸ ਦੇ ਵਿੱਚ ਲੈ ਕੇ ਉਹਨਾਂ ਨੂੰ ਹੁਣ ਲੈ ਕੇ ਜਾਇਆ ਜਾ ਰਿਹਾ। ਅੱਛਾ, ਪ੍ਰੈਗਨੈਂਟ ਲੇਡੀ ਹੈ, ਪ੍ਰੈਗਨੈਂਟ ਲੇਡੀ ਨੂੰ ਇੱਥੇ ਹੁਣ ਐਂਬੂਲੈਂਸ ਲਾ ਕੇ ਹਸਪੀਟਲ ਜਿਹੜਾ ਉਹ ਲੈ ਕੇ ਜਾਇਆ ਜਾਏਗਾ, ਕਿਉਂਕਿ ਦੇਖੋ ਕਈ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਪ੍ਰੈਗਨੈਂਟ ਨੇ ਜਾਂ ਫਿਰ ਬਿਮਾਰ ਲੋਕ ਨੇ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਐਂਬੂਲੈਂਸ ਦੇ ਵਿੱਚ ਲਾ ਕੇ ਉਹਨਾਂ ਨੂੰ ਹਸਪੀਟਲ ਜਿਹੜਾ ਹੈ, ਕਿਉਂਕਿ ਬਹੁਤ ਜ਼ਰੂਰੀ ਹੈ। ਭਾਜੀ, ਤੁਸੀਂ ਵੀ ਨਾਲ ਹੀ ਆਏ ਹੋ?
ਨਹੀਂ ਨਹੀਂ, ਇਹ ਨਾਲ ਇਹਨਾਂ ਦੇ ਇੱਥੇ ਸੇਵਾ ਕਰਨ ਦੇ ਜੀ।
ਕਿੰਨੇ ਕੁ ਲੋਕ ਹੋਰ ਭਾਜੀ ਫਸੇ ਹੋਏ ਨੇ ਉੱਥੇ?
ਹਾਂਜੀ, ਇੱਥੇ ਤਰ੍ਹਾਂ ਡੇਰਾ ਡੂਰਾਂ 'ਚ ਫਸੇ ਅਸੀਂ ਪਿੰਡ ਚੋਂ ਆਏ।
ਹੋਰ ਕਿੰਨੇ ਕੁ ਲੋਕ ਫਸੇ ਹੋਏ ਨੇ ਉੱਥੇ? ਫਸੇ ਹੋਏ।